ਕੀ
ਕੰਗਣਾ ਜੀ ਕੀ ਜਦੋਂ ਕਹਿਣਗੇ ਦੱਸਦਾ ਨਹੀਂ, ਸੋਧਾ ਲਾਉਣ ਲਈ ਨਹੀਂ ਜਾਣਗੇ, ਇਹ ਗਰੰਟੀ ਆ, ਉਹਦੀ ਰੱਖਿਆ ਲਈ ਜਾਣਗੇ।
ਨਹੀਂ ਛੱਡੋ ਇਹ।
ਤੁਸੀਂ ਇਹ ਦੇਖੋ, ਸਿੱਖ ਕੌਮ ਦਾ ਇੱਕ ਖਾਸਾ ਆ, ਆਪਾਂ ਸਾਰੇ ਪੰਜਾਬੀ ਬੈਠੇ, ਪੰਜਾਬੀ ਖਾਸਾ ਕਹਿ ਲਓ, ਸਿੱਖ ਕੌਮ ਦਾ ਖਾਸਾ ਕਹਿ ਲਓ, ਵੀ ਪਤਾ ਹੀ ਨਹੀਂ ਕਿਸ ਗੁਰੂ ਦੇ ਸਿੱਖ ਤੇ ਕਦੋਂ ਕਿਰਪਾ ਹੋ ਜਾਣੀ ਹੈ। ਕੋਈ ਕਹਿੰਦਾ ਸੀ ਸਰਦਾਰ ਊਧਮ ਸਿੰਘ ਬਾਈ ਸਾਲਾਂ ਬਾਅਦ ਜਾ ਕੇ ਇੰਗਲੈਂਡ ਦੇ ਵਿੱਚ ਠੋਕ ਦੂਗਾ ਟਰਾਈ ਨੂੰ? ਕੋਈ ਕਹਿੰਦਾ ਸੀ? ਕੋਈ ਸੋਚ ਵੀ ਨਹੀਂ ਸਕਦਾ। ਕੌਣ ਸੋਚਦਾ ਸੀ ਕਿ ਉੱਥੇ ਚੰਗੀ ਭਲੀ ਆਪਣੀ ਰੋਜੀ ਰੋਟੀ ਕਮਾਉ ਕਹਿੰਦੀ ਰੇਪ ਵਾਲੀਆਂ ਘਟਨਾਵਾਂ ਜਿਹੜੀਆਂ ਵਾਪਰਦੀਆਂ ਨੇ ਸਾਡੀ ਇੰਡਸਟਰੀ ਦੇ ਵਿੱਚ ਇਹ ਆਮ ਗੱਲ ਹੈ ਤੇ ਸਾਨੂੰ ਇਹਦੇ ਚੋਂ ਹੋ ਕੇ ਤੇ ਉਹੀ ਕੰਗਣਾ ਰਣੌਤ ਬੋਲਦੀ ਆ, ਜਿਹੜਾ ਕਿਸਾਨ ਅੰਦੋਲਨ ਹੋਇਆ ਉਹਦੇ ਤੇ ਟਿੱਪਣੀ ਕਰਦੀ, ਥੋੜੇ ਦਿਨ ਪਹਿਲਾਂ ਟਿੱਪਣੀ ਕੀਤੀ ਕਿ ਕਿਸਾਨ ਅੰਦੋਲਨ ਦੌਰਾਨ ਤਾਂ ਉੱਥੇ ਰੇਪ ਹੋਏ ਆ। ਸਮੁੱਚੇ ਕਿਸਾਨ ਅੰਦੋਲਨ ਨੂੰ ਬਦਨਾਮ ਕਰਨ ਵਾਲੀ ਗੱਲ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਮੈਂ ਸਪੋਕਸਪਰਸਨ ਡਾਕਟਰ ਹਰਜਿੰਦਰ ਸਿੰਘ ਜੱਖੂ ਤੁਹਾਡੇ ਸਨਮੁਖ ਹਾਂ। ਇੱਕ ਕੱਲ੍ਹ ਦਾ ਬੜਾ ਨੈਸ਼ਨਲ ਮੀਡੀਆ ਨੇ ਰੌਲਾ ਪਾਇਆ ਹੋਇਆ ਹੈ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੀ ਸਟੇਟਮੈਂਟ ਤੇ। ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਨੇ ਜਿਸ ਤਰ੍ਹਾਂ ਮੀਡੀਆ ਪ੍ਰਚਾਰ ਕਰ ਰਿਹਾ ਹੈ ਤੇ ਕੰਗਣਾ ਰਣੌਤ ਵੀ ਬੋਲਦੀ ਹੈ ਕਿ ਮੈਨੂੰ ਤਾਂ ਰੇਪ ਦੀ ਧਮਕੀ ਆਈ ਹੈ। ਤੁਸੀਂ ਕਲਿੱਪ ਦੇਖੋ ਜਿਹੜੀ ਸਰਦਾਰ ਸਿਮਰਨਜੀਤ ਸਿੰਘ ਮਾਨ ਬੋਲੇ ਨੇ, ਤੁਸੀਂ ਖੁਦ ਜਰਨਲਿਸਟ ਹੋ, ਤੁਹਾਨੂੰ ਪਤਾ ਲੱਗ ਜਾਊਗਾ। ਮਤਲਬ ਨਜਾਇਜ਼ ਬਿਨਾਂ ਕਿਸੇ ਵਿਸ਼ੇ ਦੇ ਸਿੱਖ ਕੌਮ ਨੂੰ ਬਦਨਾਮ ਕਰਨ ਵਾਲੀ ਗੱਲ ਹੈ। ਮਾਨ ਸਾਹਿਬ ਜਿਹੜੇ ਕਿ ਅਸੂਲ ਪ੍ਰਸਤ ਆਗੂ ਨੇ, ਉਣਾਸੀ ਈਅਰ ਓਲਡ, ਮਤਲਬ ਆਈਪੀਐਸ ਸੀਗੇ, ਸਭ ਤੋਂ ਵੱਧ ਇੰਟੈਲੀਜੈਂਟ ਸਿੱਖ ਲੀਡਰ ਮਾਨ ਸਾਹਿਬ ਨੇ, ਜਿਨ੍ਹਾਂ ਬਾਬਤ ਐਡਾ ਘਟੀਆ ਜਿਹੜਾ ਪ੍ਰਚਾਰ ਕੀਤਾ ਜਾ ਰਿਹਾ, ਸਾਡੀ ਪਾਰਟੀ ਉਹਦੀ ਨਿੰਦਾ ਕਰਦੀ ਹੈ। ਜੋ ਵੀ ਇਹ ਇਹਨਾਂ ਨੇ ਬੇਫਜ਼ੂਲ ਬੇਬੁਨਿਆਦ ਜਿਹੜੀ ਸਟੇਟਮੈਂਟ ਆ ਰਹੀ ਹੈ ਤੇ ਅਸੀਂ ਉਹਨੂੰ ਸਮਝਦੇ ਕਿ ਇਹ ਵੀ ਸਾਡੀ ਕੌਮ ਤੇ ਕੌਮ ਨੂੰ ਬਦਨਾਮ ਕਰਨ ਵਾਲੀ ਇੱਕ ਘਿਨਾਉਣੀ ਹਰਕਤ ਹੈ। ਜਦਕਿ ਕੰਗਣਾ ਰਣੌਤ ਜਿਹਨੇ ਕਿਸਾਨੀ ਸੰਘਰਸ਼ ਦੇ ਬਾਰੇ ਕਿਹਾ ਕਿ ਉੱਥੇ ਤਾਂ ਰੇਪ ਹੁੰਦੇ ਸੀ, ਕੰਗਣਾ ਰਣੌਤ ਜਿਹਨੇ ਸਾਡੀਆਂ ਧੀਆਂ ਭੈਣਾਂ ਬਾਰੇ, ਬੀਬੀਆਂ ਬਾਰੇ ਕਿਹਾ ਕਿ ਉੱਥੇ ਦਾ ਕਿਸਾਨੀ ਅੰਦੋਲਨ 'ਚ ਉਹ ਟਕੇ ਟਕੇ ਦੀਆਂ ਬੀਬੀਆਂ ਬੈਠੀਆਂ ਸੀ, ਦੋ ਦੋ ਸੌ ਰੁਪਏ ਦਿਹਾੜੀ ਤੇ ਆਈਆਂ ਸੀ। ਮਤਲਬ ਕੰਗਣਾ ਰਣੌਤ ਜਿਹੜੀ ਇਹ ਕਹਿੰਦੀ ਹੈ ਕਿ ਪੰਜਾਬ ਤਾਂ ਅੱਤਵਾਦ ਦਾ ਅੱਡਾ ਹੈ, ਕੰਗਣਾ ਰਣੌਤ ਜਿਹੜੀ ਕਹਿੰਦੀ ਕਿਸਾਨੀ ਸੰਘਰਸ਼ ਅੱਤਵਾਦ ਦਾ ਅੱਡਾ ਸੀਗਾ, ਮਤਲਬ ਉਹ ਕੰਗਣਾ ਰਣੌਤ ਜਿਹੜੀ ਲਗਾਤਾਰ ਪਿਛਲੇ ਸਮੇਂ ਤੋਂ ਸਿੱਖ ਕੌਮ ਨੂੰ ਬਦਨਾਮ ਕਰਨ ਲੱਗੀ ਹੋਈ ਆ, ਇਹ ਉਸੇ ਹੀ ਲੜੀ ਦਾ ਇੱਕ ਇਹ ਜਿਹੜਾ ਬਿਆਨ ਹੈ ਇਹ ਉਸੇ ਲੜੀ ਦੇ ਵਿੱਚ ਆਉਂਦਾ।
ਸਰ, ਕੀ ਮੰਨਦੇ ਹੋ ਕਾਰਨ ਕਿ ਕੰਜ- ਕਦੀ ਕੰਗਨਾ ਰਣੌਤ ਜਿਹੜੀ ਕਦੀ ਪੰਜਾਬੀਆਂ ਨੂੰ ਬੋਲਦੀ ਹੈ, ਕਦੀ ਸਿੱਖ ਕੌਮ ਤੇ ਬੋਲਦੀ ਹੈ, ਇਹਦਾ ਪਿੱਛੇ ਕਾਰਨ ਕੀ ਮੰਨਦੇ ਹੋ? ਕਿਉਂਕਿ ਹਰੇ ਜਿਹੜੇ ਹਿਮਾਚਲ ਹੈ ਉਹ ਪੰਜਾਬ ਚੋਂ ਹੀ ਨਿਕਲਿਆ ਹੋਇਆ ਵਾ ਇੱਕ ਸਮਝੌਤੇ ਦੇ ਤਹਿਤ।
ਕਾਰਨ ਕੀ ਆਖੀਏ ਜੀ, ਚੱਕੀ ਹੋਈ ਲੰਬੜਾਂ ਦੀ ਥਾਣੇਦਾਰ ਦੇ ਬਰੋਬਰ ਬੋਲੇ। ਜਦੋਂ ਉਂਗਲ ਪਿੱਛੋਂ ਆਰਐਸਐਸ ਤੇ ਬੀਜੇਪੀ ਦੀ ਲੱਗੀ ਹੋਈ ਹੈ, ਇਹ ਉਹਨਾਂ ਦਾ ਮਾਊਥ ਪੀਸ ਬਣਿਆ, ਕਿਉਂਕਿ ਆਰਐਸਐਸ ਤੇ ਬੀਜੇਪੀ ਦੀ ਨੀਤੀ ਹੈ ਕਿ ਧਾਰਮਿਕ ਘੱਟ ਗਿਣਤੀਆਂ ਨੂੰ ਬਦਨਾਮ ਕਰਨਾ।
ਇਹਨਾਂ ਨੂੰ ਵੱਧ ਤੋਂ ਵੱਧ ਬਦਨਾਮ ਕਰਨਾ, ਮੁੜ ਕੇ ਫਿਰ ਜ਼ਬਰ ਕਰਨਾ। ਪਹਿਲਾਂ ਬਦਨਾਮ ਕਰਨਾ, ਫਿਰ ਜ਼ਬਰ ਕਰਨਾ, ਲੋਕੀ ਸਾਰੇ ਦੂਰੋਂ ਦੂਰੋਂ ਕਰਨ ਲੱਗ ਜਾਣ। ਔਰ ਜਿਹੜੀ ਇਹਦੀ ਐਮਰਜੈਂਸੀ ਫਿਲਮ ਹੈ, ਇੰਨੀ ਖਤਰਨਾਕ ਆ, ਉਹ ਇੰਨੀ ਸਿੱਖਾਂ ਨੂੰ ਬਦਨਾਮ ਕਰਨ ਵਾਲੀ ਉਹਦੇ ਵਿੱਚ ਨੀਤੀ ਹੈ। ਜੋ ਕੁਝ ਉਹਦੇ ਵਿੱਚ ਦਿਖਾਇਆ, ਟੀਜ਼ਰ ਆਇਆ, ਉਹਦੇ ਵਿੱਚ ਜੋ ਦਿਖਾਇਆ, ਸਤਿਕਾਰ ਜੀ, ਅੱਜ ਤਾਂ ਬੱਚਾ ਬੱਚਾ ਜਾਣਦਾ ਕਿ ਜਿਹੜੇ ਸੰਘਰਸ਼ ਦੇ ਦੌਰਾਨ ਬੱਸਾਂ ਚੋਂ ਕੱਢ ਕੇ ਮੰਨ ਲਓ ਮੋਨੇ ਮਾਰੇ ਗਏ ਸੀਗੇ, ਉਹਨਾਂ ਦੇ ਵਿੱਚ ਉਹ ਤੁਸੀਂ ਦੇਖੋ ਹਿੰਦੂ ਕਿੰਨੇ ਸੀ ਤੇ ਗੈਰ ਹਿੰਦੂ ਕਿੰਨੇ ਸੀ ਤੇ ਮਾਰਨ ਵਾਲੇ ਕੌਣ ਸੀ। ਅੱਜ ਤਾਂ ਦੁਨੀਆ ਜਾਣਦੀ ਆ ਵੀ ਮਾਰਨ ਵਾਲੇ ਜਿਹੜੇ ਆ ਉਹ ਸਟੇਟ ਦੇ ਬੰਦੇ ਸੀ, ਕੈਦ ਸੀਗੇ। ਬਦਨਾਮ ਕਰਨ ਲਈ ਸਿੱਖਾਂ ਨੂੰ, ਉਹ ਸੰਘਰਸ਼ ਨੂੰ ਬਦਨਾਮ ਕਰਨ ਦੇ ਲਈ ਜਿਹੜੀ ਬੱਸਾਂ ਚੋਂ ਕੱਢ ਕੇ ਕਿਲਿੰਗ ਹੋਈਆਂ, ਉਹ ਸਾਰੀਆਂ ਹੀ ਇਹਨਾਂ ਦੇ ਜਿਹੜੇ ਪੇਡ ਬੰਦਿਆਂ ਨੇ ਕੀਤੀਆਂ ਆ।
ਛੇ ਤਰੀਕ ਨੂੰ ਆਪਾਂ ਫਿਲਮ ਰਿਲੀਜ਼ ਹੋਣ ਦੇਵਾਂਗੇ, ਜਿਹੜੀ ਛੇ ਤਰੀਕ ਨੂੰ ਫਿਲਮ ਰਿਲੀਜ਼ ਹੋ ਰਹੀ।
ਅਸੀਂ ਪੰਜਾਬ 'ਚ ਨਹੀਂ ਚੱਲਣ ਦਿੰਦੇ ਜੀ, ਇਹ ਬੜੀ ਕਲੀਅਰ ਗੱਲ ਹੈ। ਅਸੀਂ ਪੰਜਾਬੀਆਂ ਦੀ ਤੇ ਸਿੱਖ ਕੌਮ ਦੀ ਇੱਜ਼ਤ ਅਣਖ ਦੇ ਲਈ ਲੜਾਈ ਲੜਦੇ ਹਾਂ ਤੇ ਲੜਦੇ ਰਵਾਂਗੇ, ਠੋਕ ਕੇ ਜਵਾਬ ਦੇਵਾਂਗੇ।
ਤੇ ਕੰਗਨਾ ਰਣੌਤ ਦੇ ਬਿਆਨ ਤੋਂ ਲੈ ਕੇ ਅਗਲਾ ਕਦਮ ਕੀ ਚੱਕਿਆ ਜਾ ਰਿਹਾ ਆਪਣੇ ਵੱਲੋਂ?
ਕੰਗਨਾ ਰਣੌਤ ਮਾਫੀ ਮੰਗੇ, ਅਸੀਂ ਤਾਂ ਡਿਮਾਂਡ ਕਰਦੇ ਹਾਂ। ਉਹ ਸਿਰ ਫਿਰੇ ਉਹ ਜਿਹੜੀ ਮਹਿਲਾ ਕਮਿਸ਼ਨ ਦੀ ਹੈਗੀ ਚੇਅਰਪਰਸਨ ਹਰਿਆਣੇ ਵਾਲੀ, ਉਹ ਮਾਨ ਸਾਹਿਬ ਨੂੰ ਤਾਂ ਕਹਿੰਦੀ ਪੰਜ ਦਿਨਾਂ 'ਚ ਜਵਾਬ ਦਿਓ।
ਕੋਈ ਮਾ
ਕੀ ਉਹਨੇ ਖੱਟੜ ਨੂੰ ਪੁੱਛਿਆ? ਖੱਟੜ ਨੇ ਬਿਆਨ ਦਿੱਤਾ ਸੀ, ਕਹਿੰਦਾ ਤਿੰਨ ਸੌ ਸੱਤਰ ਧਾਰਾ ਖਤਮ ਹੋ ਗਈ, ਹੁਣ ਤਾਂ ਜੰਮ- ਉਹਦੇ ਵਿੱਚ ਕਸ਼ਮੀਰ ਦੇ ਵਿੱਚ ਬਰਾਤ ਲੈ ਕੇ ਜਾਵਾਂਗੇ। ਤੁਸੀਂ ਪੜ੍ਹਿਆ ਹੁਣ ਉਹਦਾ ਬਿਆਨ, ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਕੀ ਹੈ? ਤੁਸੀਂ ਦੇਖੋ, ਮਤਲਬ ਇਹਦਾ ਮਤਲਬ ਕੀ ਹੈ? ਉਹਨੂੰ ਤਾਂ ਉਹਨੇ ਭੇਜਿਆ ਨਹੀਂ ਨੋਟਿਸ ਵੀ ਤੂੰ ਇਦਾਂ ਘਟੀਆ ਬਿਆਨ ਕਿਉਂ ਦੇ ਰਿਹਾ। ਮਾਨ ਸਾਹਿਬ ਨੂੰ ਨੋਟਿਸ ਭੇਜਦੀ ਹੈ ਕਿ ਪੰਜ ਦਿਨਾਂ ਦੇ ਵਿੱਚ ਜਵਾਬ ਦਿਓ। ਦੇਵਾਂਗੇ ਜਵਾਬ ਵੀ ਠੋਕ ਕੇ ਦੇਵਾਂਗੇ।